ਸਤਿ ਸ਼੍ਰੀ ਅਕਾਲ ਜੀ। ਪਿਛਲੀ ਵੀਡੀਓ 'ਚ ਆਪਾਂ ਦੇਖਿਆ ਬੱਚਿਆਂ ਨੇ ਐਕਸਰਸਾਈਜ਼ ਕਿਵੇਂ ਕਰਦੇ ਨੇ, ਮਾਰਨਿੰਗ ਐਕਸਰਸਾਈਜ਼ ਕਿਵੇਂ ਕਰਦੇ ਨੇ। ਅੱਜ ਆਪਾਂ ਦੇਖਾਂਗੇ ਕਿ ਬੱਚੇ ਉਸ ਤੋਂ ਬਾਅਦ ਉਹਨਾਂ ਦਾ ਰੂਟੀਨ ਕੀ ਹੁੰਦਾ ਸਕੂਲ ਜਾਣ ਤੱਕ। ਸਭ ਤੋਂ ਪਹਿਲਾਂ ਤਾਂ ਚੈੱਕ ਕਰੋ ਕਿ ਬੱਚਿਆਂ ਨੇ ਯੂਨੀਫਾਰਮ ਕਿੰਨੇ ਸੋਹਣੇ ਤਰੀਕੇ ਨਾਲ ਸੈੱਟ ਕਰਕੇ ਰੱਖੀ ਹੈ। ਸੁਖਾਸ਼ਮਨ ਸ਼ਾਮ ਨੂੰ ਆਪਦੀ ਯੂਨੀਫਾਰਮ ਇਸ ਤਰੀਕੇ ਨਾਲ ਸੈੱਟ ਕਰਕੇ ਰੱਖ ਦਿੰਦੀਆਂ। ਇਹ ਛੋਟੀਆਂ-ਛੋਟੀਆਂ ਆਦਤਾਂ ਬੱਚਿਆਂ ਨੂੰ ਜ਼ਰੂਰ ਪਾਉਣੀਆਂ ਚਾਹੀਦੀਆਂ ਹਨ। ਤੇ ਉਸ ਤੋਂ ਬਾਅਦ ਕੀ ਕਰਦੀਆਂ ਨੇ ਉਹ, ਰੈਡੀ ਹੋ ਕੇ ਆ ਜਾਂਦੀਆਂ ਨੇ ਤੇ ਮੈਂ ਟੀਵੀ ਤੇ ਸਿਮਰਨ ਲਾ ਦਿੰਦੀ ਹਾਂ। ਸਿਮਰਨ ਲਾ ਦੇਣਾ ਚਾਹੀਦਾ, ਚਾਹੇ ਫੋਨ ਤੇ ਲਾ ਦਿਓ, ਚਾਹੇ ਟੀਵੀ ਤੇ ਲਾ ਦਿਓ। ਇਹਦੇ ਨਾਲ ਕੀ ਹੁੰਦਾ, ਆਪਣਾ ਜਿਹੜਾ ਦਿਮਾਗ ਤਰੋ ਤਾਜ਼ਾ ਹੋ ਜਾਂਦਾ ਤੇ ਆਪਣਾ ਮਨ ਸ਼ਾਂਤ ਰਹਿੰਦਾ। ਤੇ ਬੱਚਿਆਂ ਨੇ ਆ ਕੇ ਆਪਣਾ ਪਾਠ ਸਟਾਰਟ ਕਰ ਲਿਆ। ਇਹ ਮੂਲ ਮੰਤਰ ਦਾ ਪਾਠ ਕਰਦੀਆਂ ਨੇ। ਇਹ ਮਤਲਬ ਸੱਤ ਕੁ ਵਾਰ ਮੂਲ ਮੰਤਰ ਦਾ ਪਾਠ ਕਰ ਲੈਂਦੀਆਂ, ਜ਼ਿਆਦਾ ਇਹਨਾਂ ਨੂੰ ਪਾਠ ਨਹੀਂ ਆਉਂਦਾ। ਛੋਟੇ ਨੇ, ਟਾਈਮ ਵੀ ਘੱਟ ਹੁੰਦਾ, ਤਾਂ ਸਿਰਫ ਜਿੰਨਾ ਇਹ ਮਤਲਬ ਕਰ ਸਕਦੀਆਂ ਕਰਦੀਆਂ ਨੇ। ਇਹ ਆਦਤ ਪਾਉਣੀ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਦੀ ਵੀਡੀਓ ਤੁਸੀਂ ਆਪਦੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਤਾਂ ਕਿ ਬੱਚੇ ਮੋਟੀਵੇਟ ਹੋਣ। ਬੱਚੇ ਬੱਚੇ ਨੂੰ ਦੇਖ ਕੇ ਬਹੁਤ ਜਲਦੀ ਸਿੱਖਦੇ ਨੇ, ਉਹ ਬਹੁਤ ਜਲਦੀ ਮੋਟੀਵੇਟ ਹੁੰਦੇ ਨੇ। ਇਸ ਕਰਕੇ ਬੱਚਿਆਂ ਨੂੰ ਐਵੇਂ ਦੀਆਂ ਵੀਡੀਓਜ਼ ਤੁਸੀਂ ਦਿਖਾਇਆ ਕਰੋ। ਬੱਚੇ ਪਾਠ ਕਰ ਰਹੇ ਨੇ, ਇੰਨੇ ਟਾਈਮ ਲਈ ਮੈਂ ਉਹਨਾਂ ਲਈ ਬ੍ਰੇਕਫਾਸਟ ਤਿਆਰ ਕਰ ਲੈਂਦੀ ਹਾਂ। ਬੱਚਿਆਂ ਦੇ ਪਾਠ ਕਰਦੇ ਕਰਦੇ ਮੇਰਾ ਬ੍ਰੇਕਫਾਸਟ ਰੈਡੀ ਹੋ ਜਾਂਦਾ, ਮੈਂ ਲੈ ਕੇ ਆ ਜਾਂਦੀ ਹਾਂ। ਬੱਚਿਆਂ ਨੂੰ ਜ਼ਿਆਦਾ ਮਤਲਬ ਬ੍ਰੇਕਫਾਸਟ ਦੀ ਜ਼ਰੂਰਤ ਨਹੀਂ ਹੁੰਦੀ ਮਾਰਨਿੰਗ। ਉਹਨਾਂ ਲਈ ਸਿਰਫ ਮੈਂ ਦਹੀਂ ਤੇ ਇੱਕ ਪਰੌਂਠਾ ਲੈ ਕੇ ਆਉਣੀ ਹੈ, ਦੋਨੋਂ ਹਾਫ ਹਾਫ ਪਰੌਂਠਾ ਖਾ ਲੈਂਦੀਆਂ ਨੇ। ਤੇ ਮਤਲਬ ਜ਼ਿਆਦਾ ਬ੍ਰੇਕਫਾਸਟ ਬੱਚੇ ਸੁਬਾਹ ਨਹੀਂ ਕਰ ਸਕਦੇ, ਟਾਈਮ ਵੀ ਥੋੜ੍ਹਾ ਹੁੰਦਾ ਤੇ ਭੁੱਖ ਵੀ ਨਹੀਂ ਹੁੰਦੀ ਉਸ ਟਾਈਮ। ਦੋਨੋਂ ਬ੍ਰੇਕਫਾਸਟ ਕਰਦੀਆਂ, ਇੰਨੇ ਟਾਈਮ 'ਚ ਮੈਂ ਉਹਨਾਂ ਲਈ ਬਦਾਮ ਵਗੈਰਾ ਮਤਲਬ ਨਟਸ ਛਿੱਲ ਕੇ ਲੈ ਆਉਣੀ ਹੈ। ਡਰਾਈ ਫਰੂਟਸ 'ਚ ਉਹਨਾਂ ਨੂੰ ਮੈਂ ਦਿੰਦੀ ਹਾਂ ਦਾਖਾਂ ਪੰਜ ਪੰਜ, ਬਦਾਮ ਤੇ ਇੱਕ ਇੱਕ ਅਖਰੋਟ ਦੇ ਦਿੰਦੀ ਹਾਂ। ਇਹ ਇਹਨਾਂ ਨੂੰ ਬ੍ਰੇਕਫਾਸਟ ਤੋਂ ਬਾਅਦ ਇਹ ਕਰਕੇ ਦਿੰਦੇ ਹਾਂ ਤਾਂ ਜੋ ਇਹ ਰਸਤੇ 'ਚ ਵੀ ਖਾ ਸਕਣ। ਤੁਹਾਨੂੰ ਇਹਦੇ ਵਿੱਚ ਜੋ ਵੀ ਮਤਲਬ ਚੰਗਾ ਲੱਗਿਆ ਹੋਵੇ, ਉਹ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਪਸੰਦ ਆਇਆ, ਤੇ ਆਪਦੇ ਬੱਚਿਆਂ ਨੂੰ ਇਹ ਜ਼ਰੂਰ ਦਿਖਾਇਆ ਕਰੋ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ।